ਆਪਾਂ ਘੱਟੋ ਘੱਟ ਇੱਕ ਸਾਲ ਪੁਰਾਣੀ ਪਾਥੀ ਲੈਣੀ ਆ। ਯਾਦ ਰਹੇ, ਕੋਈ ਪਾਣੀ ਦੀ ਛਿੱਟ ਨਾ ਲੱਗੀ ਹੋਵੇ, ਨਹੀਂ ਤਾਂ ਇਹ ਕੰਮ ਆਪਣਾ ਬੇਕਾਰ ਆ। ਬਸ ਆਪਾਂ ਇਸ ਪਾਥੀ ਨੂੰ ਪੰਜ ਲੀਟਰ ਪਾਣੀ ਦੇ ਵਿੱਚ ਰੱਖ ਦੇਣਾ ਗਾ ਪੰਜ ਦਿਨਾਂ ਦੇ ਲਈ, ਤੇ ਪੰਜਵੇਂ ਦਿਨ ਜਦੋਂ ਪੰਜ ਦਿਨ ਪੂਰੇ ਹੋ ਜਾਣ ਤਾਂ ਉਸ ਤੋਂ ਬਾਅਦ ਆਪਾਂ ਪਾਥੀ ਬਾਹਰ ਕੱਢਾਂਗੇ ਤਾਂ ਦੇਖਾਂਗੇ ਕਿ ਜਿਹੜਾ ਪਾਣੀ ਦਾ ਰੰਗ ਹੋਊਗਾ ਉਹ ਬਿਲਕੁਲ ਲਾਲ ਹੋ ਚੁੱਕਿਆ ਹੋਊਗਾ, ਜਿਵੇਂ ਆਪਣਾ ਕੋਕ ਨਹੀਂ ਹੁੰਦਾ ਇਸ ਤਰ੍ਹਾਂ। ਤੇ ਉਹਦੇ ਵਿੱਚੋਂ ਅੱਧਾ ਪਾਣੀ ਤਾਂ ਆਪਣੀ ਪਾਥੀ ਸੁੱਕ ਜੂਗੀ ਤੇ ਥੱਲੇ ਬਸ ਦੋ ਢਾਈ ਲੀਟਰ ਪਾਣੀ ਹੀ ਬਚਿਆ ਹੋਊਗਾ। ਤੇ ਇਹਦੇ ਨਾਲ ਲੈਣੀ ਆਪਾਂ ਖੱਟੀ ਲੱਸੀ। ਇਹ ਖੱਟੀ ਲੱਸੀ ਘੱਟੋ ਘੱਟ ਤਿੰਨ ਦਿਨ ਤੇ ਵੱਧ ਤੋਂ ਵੱਧ ਪੰਦਰਾਂ ਦਿਨ ਪੁਰਾਣੀ ਹੋਣੀ ਚਾਹੀਦੀ ਆ। ਹੁਣ ਆਪਾਂ ਕੀ ਕਰਨਾ, ਸੋਲਾਂ ਲੀਟਰ ਵਾਲਾ ਪੰਪ ਲੈਣਾ ਤਾਂ ਉਹਦੇ ਵਿੱਚ ਆਪਾਂ ਦੋ ਲੀਟਰ ਜਿਹੜਾ ਆਪਣਾ ਪਾਥੀ ਦਾ ਪਾਣੀ ਹੋਊਗਾ ਇਹ ਪਾਉਣਾ ਤੇ ਇੱਕ ਲੀਟਰ ਆਪਣੀ ਖੱਟੀ ਲੱਸੀ ਪਾਉਣੀ ਹੈ। ਤੇ ਇਸ ਦੀ ਸਪਰੇਅ ਆਪਾਂ ਜਿਹੜੀ ਵੀ ਫਸਲ ਲਗਾਈ ਆ, ਚਾਹੇ ਤੁਸੀਂ ਸਬਜ਼ੀ ਲਗਾਈ ਆ, ਚਾਹੇ ਤੁਹਾਡੇ ਕੋਲੇ ਆਹ ਕਿੰਨੂ ਅਮਰੂਦ ਲੱਗੇ ਹੈਗੇ, ਇਹਨਾਂ ਉੱਪਰ ਕਰ ਦੇਣਾ ਗਾ।